ਰੇਲਵੇ ਸਟੇਸ਼ਨ ਬਿਲਡਰ 1890। ਦੋਸਤੋ, ਅੱਜ ਇਸ ਸਟੇਸ਼ਨ ਮਾਸਟਰ ਤੇ ਸਟੇਸ਼ਨ ਦੀ ਕਹਾਣੀ ਦਿਖਾਉਣੀ ਹੈ ਤੁਹਾਨੂੰ। ਪਹਿਲੇ ਟਾਈਮਾਂ 'ਚ ਸਟੇਸ਼ਨ ਕਿਵੇਂ ਹੁੰਦੇ ਸੀ, ਸੰਦੇਸ਼ ਕਿਵੇਂ ਦਿੱਤਾ ਜਾਂਦਾ ਸੀ ਵੀ ਗੱਡੀ ਆਉਣ ਵਾਲੀ ਹੈ, ਬੈਲ ਲੱਗੀ ਹੋਈ ਹੈ। ਲਓ, 1893 ਦੇ ਵਿੱਚ ਵੀ ਰੇਲਵੇ ਦਾ ਸਫ਼ਰ ਕਿੰਨਾ ਕੰਫਰਟ ਸੀ, ਕਿੰਨੀ ਰੇਲਵੇ ਨੇ ਹੁਣ ਤਰੱਕੀ ਕੀਤੀ, 1893 ਦੇ ਵਿੱਚ ਕਿੰਨੀ ਮਜ਼ੇਦਾਰ ਰੇਲਵੇ ਦੀ ਸਫ਼ਰ ਰਿਹਾ। ਵੀਡੀਓ ਦੇ ਐਂਡ ਤੱਕ ਦੋਸਤੋ ਬਣਿਓ, ਵੀਡੀਓ ਐਂਡ ਤੱਕ ਵੇਖ ਕੇ ਕਮੈਂਟ ਜ਼ਰੂਰ ਕਰਿਓ। ਇਹ ਵੀਡੀਓ ਤੁਹਾਡੇ ਲਈ ਲੈ ਕੇ ਆਇਆ, ਪੁਰਾਣੇ ਟਾਈਮ ਦਾ ਰੇਲਵੇ ਦਾ ਸਫ਼ਰ। 1961 ਮਾਡਲ ਤਾਂ ਬੈਲ ਹੀ ਹੈ ਸੱਜਣੋ। ਆਪਾਂ ਅੰਦਰ ਚੱਲਦੇ ਹਾਂ। ਟਿਕਟ ਕਿੱਥੋਂ ਮਿਲਦੀ ਹੋਊਗੀ? ਟਿਕਟ ਮਿਲਦੀ ਹੋਊਗੀ ਇੱਥੋਂ ਜਾਂ ਅੰਦਰੋਂ। ਅੰਦਰ ਜਾ ਕੇ ਪਤਾ ਲੱਗੂ ਆਪਣੇ ਨੂੰ। ਚਲੋ, ਲਓ ਵੀ ਸੱਜਣੋ, ਸੇਫਟੀ ਸਭ ਤੋਂ ਪਹਿਲਾਂ ਜ਼ਰੂਰੀ ਹੈ। ਆ ਲਓ ਜੀ, ਕਿਆ ਬਾਤ ਹੈ! ਓ ਵਾਹ, ਇਹ ਹੁਣ ਤਾਂ ਪੁਰਾਣਾ ਹੋ ਗਿਆ ਨਾ, ਵੀ ਜਿਵੇਂ ਇਹਨੂੰ ਚੱਕਿਆ ਤੇ ਅਗਲੇ ਵਾਲਾ ਡੋਰ ਕਲੋਜ਼ਰ। ਆ ਲਓ, ਪਹਿਲੇ ਟਾਈਮਾਂ ਤੇ ਡੋਰ ਕਲੋਜ਼ਰ ਕਿਹੋ ਜਿਹੇ ਹੁੰਦੇ ਸੀ? ਇਹੋ ਜਿਹੇ ਹੁੰਦੇ ਸੀ ਸੱਜਣੋ। ਇਹਨੂੰ ਤਾਂਹ ਚੱਕੋ। ਆ ਲਓ, ਆਪਾਂ ਚੱਲਦੇ ਹੁਣ ਅੰਦਰ ਇਹਦੇ। ਅੰਦਰ ਇਹਦੇ ਵਿੱਚ ਕੀ ਕੀ ਕੁਛ ਹੈ, ਉਹ ਸਾਰਾ ਕੁਛ ਆਪਾਂ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ? ਇੱਕ ਟਿਕਟ ਚਾਹੀਦੀ ਹੈ ਜੀ ਮੋਗੇ ਦੀ, ਮਿਲ ਜੂਗੀ? ਮੈਨੂੰ ਤਾਂ ਯਾਰ ਸਟੈਚੂ ਲੱਗਦਾ ਹੈ। ਅੰਦਰ ਨਿਗਾਹ ਮਾਰਦੇ ਆ ਕੀ ਕੀ ਕੁਛ ਪਿਆ ਹੈਗਾ। ਸੋ ਜਿਹੜੀਆਂ ਪੁਰਾਣੀਆਂ ਚੀਜ਼ਾਂ ਅਸੀਂ ਨਹੀਂ ਵੇਖੀਆਂ, ਉਹ ਅੱਜ ਵੇਖਣ ਨੂੰ ਇੱਥੇ ਮਿਲਣਗੀਆਂ। ਸਟੀਮ ਵਾਲੇ ਇੰਜਨ ਕਿਹੜੇ। ਸੋ ਦੋਸਤੋ, ਇਸ ਸਟੇਸ਼ਨ ਦੇ ਉੱਤੇ ਠੰਡ ਦੇ ਵਿੱਚ ਯਾਤਰੀਆਂ ਲਈ ਕਿੰਨੀਆਂ ਸਹੂਲਤਾਂ, ਜਿੰਨਿਆਂ ਟਾਈਮਾਂ ਦੇ ਉੱਤੇ ਰੇਲਵੇ ਸਟਾਰਟ ਹੋਇਆ, ਯਾਤਰੀਆਂ ਲਈ ਸਹੂਲਤ ਦੇ ਵਿੱਚ ਕਿੰਨਾ ਵਧੀਆ ਸਿਸਟਮ ਰੱਖਿਆ ਸੀ ਵੀ ਉਹਨਾਂ ਨੂੰ ਠੰਡ ਨਾ ਲੱਗੇ। ਤੇ ਇੱਥੇ ਕੋਲੇ ਵਾਲਾ ਹੀਟਰ ਵੀ ਪਿਆ। ਅੰਦਰ ਚੱਲ ਕੇ ਵੇਖਦੇ ਆ ਕੀ ਕੀ ਕੁਛ ਹੈ ਸੱਜਣੋ ਇਹਦੇ ਵਿੱਚ। ਮੈਨੂੰ ਤਾਂ ਸਾਰੀਆਂ ਚੀਜ਼ਾਂ ਕਾਮਨ ਜਿਹੀਆਂ ਲੱਗਦੀਆਂ। ਮੈਨੂੰ ਲੱਗਦਾ ਇੱਥੇ ਡੇਅਰੀ ਫਾਰਮ ਵੀ ਹੋਊਗਾ, ਜਿਵੇਂ ਕਰੀਮ ਕੱਢਣ ਵਾਲੀ ਮਸ਼ੀਨ ਪਈ ਹੈ। ਉੱਪਰ ਘਰਾਂ ਦੇ ਵਿੱਚ ਆਪਾਂ ਲੈਂਪ ਯੂਜ਼ ਕਰਦੇ ਸੀ, ਲੈਂਪ ਇਹ ਵੀ ਯੂਜ਼ ਕਰਦੇ ਸੀਗੇ। ਅਲੱਗ-ਅਲੱਗ ਤਰ੍ਹਾਂ ਦੇ ਲੈਂਪ ਪਏ ਹੈਗੇ ਆ, ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਦੇ ਟੂਲ ਪਏ ਹੈਗੇ ਆ। ਇਸ ਪਾਸੇ ਦੁੱਧ ਤੋਂ ਕਰੀਮ ਕੱਢਣ ਵਾਲੀ ਮਸ਼ੀਨ, ਰੇਡੀਓ, ਠੀਕ ਹੈ, ਰੰਦਾ ਲਾਉਣ ਵਾਲੇ ਰੰਦੇ। ਇੱਥੇ ਇਹਨਾਂ ਕੰਮਾਂ ਦਾ ਕੀ ਲੋੜ ਸੀਗੀ, ਉਹ ਤਾਂ ਦੇਖੋ ਆਪਣੇ ਨੂੰ ਨਹੀਂ ਪਤਾ। ਟੂਲ ਕਿਹੜੇ-ਕਿਹੜੇ ਯੂਜ਼ ਹੁੰਦੇ ਸੀ। ਮੇਨ ਗੱਲ, ਸਭ ਤੋਂ ਵੱਡੀ ਜਿਹੜੀ ਚੀਜ਼ ਦੇਖਣ ਵਾਲੀ ਹੈ ਨਾ, ਉਹ ਚੀਜ਼ ਇਹ ਹੈ ਵੀ ਜਿਹੜੀ ਇਹਨਾਂ ਨੇ ਵਿਰਾਸਤ ਸਾਂਭ ਕੇ ਰੱਖੀ ਹੈ। ਤੁਸੀਂ ਆਪਣੇ ਬੱਚਿਆਂ ਨੂੰ ਕੀ ਦਿਖਾ ਸਕਦੇ ਹੋ, ਅਸੀਂ ਕਿੱਥੋਂ ਤਰੱਕੀ ਕਰਕੇ ਇਨਸਾਨ ਕਿੱਥੇ ਪਹੁੰਚਿਆ, ਇੱਥੇ ਦੇਖਣ ਨੂੰ ਮਿਲਦਾ ਹੈ। ਕਿਉਂਕਿ ਇਹ ਕੋਈ ਯੂਟਿਊਬਰ ਜਾਂ ਬਲੌਗਰ ਵਾਲਾ ਕੰਮ ਨਹੀਂ ਹੈਗਾ। ਅਸੀਂ ਪੁਰਾਣੇ ਸਮਿਆਂ ਦੇ ਵਿੱਚ ਕਿਹੜੀਆਂ ਚੀਜ਼ਾਂ ਯੂਜ਼ ਕਰਦੇ ਰਹੇ, ਉਹ ਸਾਰੀਆਂ ਚੀਜ਼ਾਂ ਇੱਥੇ ਦਿਖਾਈਆਂ ਗਈਆਂ ਹੈਗੀਆਂ। ਸੋ ਵੀਡੀਓ ਕਿਵੇਂ ਲੱਗੀ, ਸਫ਼ਰ ਕਿਵੇਂ ਲੱਗਿਆ? ਆ ਲਓ ਜੀ, ਹਰੇਕ ਚੀਜ਼ ਵਰਕਿੰਗ ਦੇ ਵਿੱਚ ਹੈ, ਪਿੱਤਲ ਦੇ ਭਾਂਡੇ ਹੈ, ਆਪਾਂ ਚਰਖਾ ਪਿਆ ਹੈਗਾ। ਸੋ ਕਿਹੜੀ ਕਿਹੜੀ ਚੀਜ਼ ਦੇਖੀਏ, ਮਿਊਜ਼ਿਕ ਦਾ ਪ੍ਰਬੰਧ ਹੈ ਵੀ ਬੰਦਾ ਕਿੱਥੇ ਬੈਠਾ ਹੈ, ਕੀ ਚਾਹੁੰਦਾ ਹੈ, ਬੋਰ ਨਾ ਹੋਵੇ, ਹਨਾ। ਸਟੇਸ਼ਨ ਮਾਸਟਰ ਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਸੀ, ਡਰਮ ਪਏ ਹੈ, ਬੱਗੀਆਂ ਭਾਰ ਢੋਣ ਵਾਲੀਆਂ ਪਈਆਂ ਹੈਗੀਆਂ। ਸੋ ਆਹ ਵੀ ਕੁਛ ਹੈਗਾ ਹੀ ਆ, ਜੇ ਆਪਾਂ ਕਹਿੰਦੇ ਤਾਂ ਚਲੋ ਕੀ ਹੈਗਾ, ਕੁਛ ਨਹੀਂ ਕਹਿ ਸਕਦੇ, ਆਪਾਂ ਵੇਖ ਲੈਂਦੇ ਆ। ਅੱਛਾ ਜੀ, ਸੋ ਪੁਰਾਣੀਆਂ ਚੀਜ਼ਾਂ ਆਪਣੇ ਨੂੰ ਉਹ ਵੇਖਣ ਨੂੰ ਮਿਲੀਆਂ ਜਿਹੜੀਆਂ ਅਸੀਂ ਮਿਊਜ਼ੀਅਮ 'ਚ ਵੇਖ ਵੀ ਰਹੇ ਆ। ਤੇ ਤੁਸੀਂ ਦੇਖ ਰਹੇ ਹੋ Preet Motors Moga ਵਾਲੇ ਚੈਨਲ ਦੇ ਮਾਧਿਅਮ ਨਾਲ 01636, ਕਿਉਂਕਿ ਮੈਂ ਇੱਥੇ ਜਦੋਂ ਆਇਆ ਨਾ, ਇੱਕ ਗੱਡੀ ਦੇ ਉੱਤੇ 01636 ਲਿਖਿਆ ਹੋਇਆ ਸੀ। ਅਸੀਂ ਮੋਗਾ ਛੱਡਤਾ, ਪਰ ਮੋਗੇ ਨੇ ਸਾਡਾ ਸਾਥ ਨਹੀਂ ਛੱਡਿਆ। ਤੁਸੀਂ ਵੀਡੀਓ ਵੇਖ ਕੇ ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰਿਓ। ਸਾਰੀਆਂ ਪੁਰਾਣੀਆਂ ਚੀਜ਼ਾਂ ਬੱਚਿਆਂ ਨੂੰ ਦਿਖਾਉਣ ਵਾਲੀਆਂ। ਜੇ ਕਿਤੇ ਮੌਕਾ ਮਿਲੇ ਵਿਨੀਪੈਗ ਵਾਲੇ ਵੀਰੋ, ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਇਓ, ਅਸੀਂ ਇਹ 'ਚ ਐਡਰੈਸ ਮੈਂਸ਼ਨ ਕਰ ਦਾਂਗੇ। ਸੋ ਦੋਸਤੋ, ਆਪਣਾ ਮੋਗੇ ਦਾ ਸਫ਼ਰ ਚਾਲੂ ਹੋਣ ਲੱਗਾ ਹੈ। ਟਿਕਟ ਆਪਾਂ ਟੀਟੀ ਸਾਹਿਬ ਤੋਂ ਲੈ ਲਈ ਹੈ। ਆਪਾਂ ਹੁਣ ਟ੍ਰੇਨ ਦੇ ਵਿੱਚ ਬੈਠਣ ਲੱਗੇ ਆ। ਆਪਾਂ ਇਸ ਟ੍ਰੇਨ ਦਾ ਆਨੰਦ ਮਾਣਦੇ ਆ। ਆਪਣਾ ਸਫ਼ਰ ਹੈ ਜੀ ਵਿਨੀਪੈਗ ਟੂ ਮੋਗਾ। ਸਭ ਤੋਂ ਪਹਿਲਾਂ ਤਾਂ ਆਪਾਂ ਹੱਥ ਧੋਣੇ ਆ ਜੀ, ਧੋ ਲਏ ਜੀ। ਸਾਰੀਆਂ ਸਹੂਲਤਾਂ ਆਪਾਂ ਇਸ ਗੱਡੀ ਦੇ ਸਫ਼ਰ ਵਿੱਚ ਲਈਆਂ। ਬਾਥਰੂਮ ਹੈ, ਹੱਥ ਧੋਣ ਲਈ ਟਾਇਲਟ ਵਗੈਰਾ ਸਾਰਾ ਕੁਝ ਇਹਦੇ ਵਿੱਚ ਹੈ। ਫਿਰ ਆਪਾਂ ਚੱਲਦੇ ਹਾਂ ਜੀ ਅੰਦਰ ਆਪਣੇ ਰੂਮ ਦੇ ਵਿੱਚ, ਜਿੱਥੇ ਆਪਾਂ ਰੈਸਟ ਕਰਨਾ ਹੈਗਾ। ਸੋ ਆਪਾਂ ਲਈ ਹੈ ਫਸਟ ਕਲਾਸ ਟਿਕਟ। ਇਹਦੇ ਵਿੱਚ ਰਸੋਈ ਹੈਗੀ ਹੈ, ਪੈਂਟਰੀ ਆਰਾਮ ਕਰਨ ਲਈ, ਥੱਲੇ ਦੋ ਬੰਦਿਆਂ ਲਈ, ਇੱਕ ਉੱਪਰ ਜਗ੍ਹਾ ਹੈਗੀ ਹੈ। ਮਨੋਰੰਜਨ ਲਈ ਵੀ ਆਪਾਂ ਸਾਰਾ ਇਸ ਸਫ਼ਰ ਦੇ ਦਰਮਿਆਨ ਅੱਕੀਏ ਤੇ ਥੱਕੀਏ ਨਾ, ਉਹ ਆਪਾਂ ਟਿਕਟ ਉਹ ਲਈ ਹੈ ਜਿਹਦੇ ਵਿੱਚ ਸਾਰੀਆਂ ਸਹੂਲਤਾਂ, ਫੂਡ ਤੋਂ ਲੈ ਕੇ ਐਂਟਰਟੇਨਮੈਂਟ ਵੀ ਹੋਵੇ, ਉਹ ਵੀ ਆਪਾਂ ਤੁਹਾਨੂੰ ਕਰਵਾਉਣੇ ਆ। ਸੋ ਹੁਣ ਆਪਾਂ ਐਂਟਰੀ ਕਰਦੇ ਹਾਂ ਜੀ, ਅੰਦਰ ਚੱਲਦੇ ਹਾਂ। ਇਹਨਾਂ ਦੀ ਮਨੋਰੰਜਨ ਲਈ ਤੇ ਸਿਟਿੰਗ ਲਈ ਕੀ ਪ੍ਰਬੰਧ ਹੈਗਾ। ਚਲੋ, ਸੋ ਆਪਾਂ ਹੁਣ ਕਰਦੇ ਜੀ ਇਹਦੇ ਚ ਸਿਟਿੰਗ। ਸਾਹਮਣੇ ਸਕਰੀਨ ਲੱਗੀ ਹੋਈ ਹੈ, ਮਗਰਲੇ ਪਾਸੇ ਥੀਏਟਰ ਹੈ। ਆਪਾਂ ਆਪਣੇ ਮਨ ਪਸੰਦ ਪੰਜਾਬੀ ਦੀਆਂ ਸਰਦਾਰ ਜੀ 2 ਫਿਲਮਾਂ ਦੇਖਾਂਗੇ। ਇਸ ਸਫ਼ਰ ਦੇ ਵਿੱਚ ਹਰੇਕ ਚੀਜ਼ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਤੁਹਾਡੇ ਮਨੋਰੰਜਨ ਨੂੰ ਲੈ ਕੇ, ਤੁਹਾਡੇ ਸਫ਼ਰ ਨੂੰ ਈਜ਼ੀ ਰੱਖਣ ਲਈ, ਤੁਹਾਡੀ ਪ੍ਰੋਪਰ ਇੱਕ ਯਾਦਗਾਰ ਥੀਏਟਰ ਬਣਿਆ ਹੋਇਆ ਹੈ, ਜਿਹੜਾ ਤੁਹਾਡਾ ਸਫ਼ਰ ਹੈ ਜਿਹੜਾ, ਉਹ ਇੱਕ ਯਾਦਗਾਰੀ ਬਣ ਸਕੇ। ਸੋ ਇੱਥੇ ਜੇ ਕੋਈ ਮੂਹਰੇ ਬੈਠਾ ਹੈ, ਉਹ ਨੀਵਾਂ ਬੈਠ ਗਿਆ, ਤੇ ਜੇ ਕੋਈ ਪਿੱਛੇ ਬੈਠਾ ਹੈ ਤੇ ਉੱਚਾ ਬੈਠ ਗਿਆ। ਤੇ ਜਦੋਂ ਇੱਥੇ ਆਪਾਂ ਬੈਠਦੇ ਹਾਂ ਤੇ ਸਾਹਮਣੇ ਲੱਗਿਆ ਹੋਇਆ ਹੈ ਸਕਰੀਨ, ਉਸ ਸਕਰੀਨ ਦੇ ਪਰਦੇ ਦੇ ਉੱਤੇ ਇੱਥੋਂ ਫਿਲਮਾਂ ਦੀ ਜਿਹੜੀ ਰੋਸ਼ਨੀ ਆਪਾਂ ਦੇਖਦੇ ਨੇ, ਉਹ ਸਾਹਮਣੇ ਸਭ ਕੁਝ ਦੇਖਣ ਨੂੰ ਮਿਲ ਸਕਦਾ। ਤੁਹਾਡੇ ਮਨੋਰੰਜਨ ਦਾ ਖਾਸ ਪ੍ਰਬੰਧ ਹੈ। ਵਿਨੀਪੈਗ ਟੂ ਮੋਗੇ ਦਾ ਸਫ਼ਰ।